ਕਰਾ ਬਾਬਾ ਗੁੱਜਾ ਪੀਰ ਜੀ ਦਾ।
ਹਾਂਜੀ ਮਹਾਰਾਜ ਜੀ, ਅੱਜ ਜਿਹੜਾ ਅ, ਮੇਲਾ ਮਨਾਇਆ ਜਾ ਰਿਹਾ, ਉਹਦੇ ਬਾਰੇ ਵਿੱਚ।
ਬਾਬਾ ਗੁੱਜਾ ਪੀਰ ਜੀ ਦਾ ਮੇਲਾ ਮੈਡੀਕਲ ਕਾਲਜ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਰੀ ਸੰਗਤਾਂ ਦੇ ਅੱਗੇ ਬੇਨਤੀ ਹੈ ਕਿ ਮੇਲੇ ਵਿੱਚ ਆਉਣ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਕਿੰਨੇ ਸਾਲਾਂ ਤੋਂ ਮੇਲਾ ਮਨਾਇਆ?
ਇਹ ਜੀ ਚਾਲੀ ਪੰਤਾਲੀ ਸਾਲਾਂ ਤੋਂ ਮੇਲਾ ਹੋ ਰਿਹਾ ਜੀ ਇੱਥੇ। ਔਰ ਹਾਂਜੀ, ਜਗ੍ਹਾ ਬਹੁਤ ਜ਼ਿਆਦਾ ਪੁਰਾਣੀ ਹੈ।
ਜਗ੍ਹਾ ਪੁਰਾਣੀ।
ਸਾਡੇ ਬਜ਼ੁਰਗ ਇੱਥੋਂ ਦੀ ਮਤਲਬ ਸੇਵਾ ਕਰਦੇ ਰਹੇ ਨੇ, ਹੁਣ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਬਾਬਾ ਗੁੱਜਾ ਪੀਰ ਹਰ ਕਿਸੇ ਦੀਆਂ ਝੋਲੀਆਂ ਭਰਦੇ ਹਨ ਔਰ ਹਰ ਕੋਈ ਇੱਥੋਂ ਉਹਨਾਂ ਮੁਰਾਦਾਂ ਲੈ ਕੇ ਹੀ ਜਾਂਦਾ ਹੈ।
ਸੰਗਤਾਂ ਦਾ ਕਿੰਨਾ ਕੁ ਅ, ਦੇਖਣ ਦਾ?
ਸੰਗਤ ਦਾ ਇਕੱਠ ਜੀ ਬਹੁਤ ਜ਼ਿਆਦਾ ਹੁੰਦਾ ਜੇ, ਆ ਤੁਸੀਂ ਦੇਖ ਹੀ ਰਹੇ ਜੇ ਇੱਥੇ। ਬਾਕੀ ਫ੍ਰੀ ਮੈਡੀਕਲ ਕੈਂਪ ਵੀ ਲੱਗਦੇ ਹਨ ਔਰ ਲੰਗਰ ਅਟੁੱਟ ਵਰਤੇ ਜਾਂਦੇ ਹਨ।
ਪਰ ਪ- ਪ੍ਰਬੰਧਾਂ ਦੀ ਗੱਲ ਕਰੀ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ?
ਪ੍ਰਬੰਧ ਜੀ ਇੱਥੇ ਬਹੁਤ ਵਧੀਆ ਨੇ, ਸਾਰੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਨੇ ਔਰ ਹਰ ਤਰ੍ਹਾਂ ਦਾ ਜੋ ਵੀ ਲੰਗਰ ਪ੍ਰਸ਼ਾਦ ਇੱਥੇ ਆ ਰਿਹਾ, ਸਭ ਸੰਗਤਾਂ ਦੇ ਵਿੱਚ ਵੰਡਿਆ ਜਾਂਦਾ।
ਸੰਗਤ ਕਿੱਥੋਂ ਕਿੱਥੋਂ ਆਉਂਦੀ ਹੈ?
ਸੰਗਤ ਆਪਣੀ ਬੜੀ ਦੂਰੋਂ ਦੂਰੋਂ ਆਉਂਦੀ, ਦਿੱਲੀ, ਚੰਡੀਗੜ੍ਹ, ਲੁਧਿਆਣਾ, ਯਾਨੀ ਕਿ ਕਾਫੀ ਦੂਰ ਦੂਰ ਤੋਂ ਆਉਂਦੀ ਹੈ।
ਆਪਣਾ ਨਾਮ ਦੱਸ ਦਿਓ ਜਿਹੜੇ ਅੱਜ ਮੇਲਾ ਮਨਾਇਆ ਜਾ ਰਿਹਾ।
ਮੈਂ ਰਜੀਵ ਭਗਤ, ਵਕੀਲ ਹਾਂ ਜੀ ਇੱਥੇ ਜ਼ਿਲ੍ਹਾ ਕਚਹਿਰੀ 'ਚ ਤੇ ਸੇਵਾਦਾਰ ਹਾਂ ਦਰਗਾਹ ਦੇ ਬਾਬਾ ਗੁੱਜਾ ਪੀਰ ਜੀ ਦੇ। ਇਹ ਸਾਰਿਆਂ ਨੂੰ ਬਹੁਤ ਖੁਸ਼ੀਆਂ ਦਿੰਦੇ ਨੇ, ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ ਤੇ ਅੱਜ ਮੇਲੇ ਦੇ ਇੱਥੇ ਆਏ ਹਾਂ ਆਪਾਂ ਦੀਦਾਰ ਕਰਨ ਬਾਬਾ ਜੀ ਦੇ ਤੇ ਮੇਲੇ 'ਚ ਸ਼ਾਮਲ ਹੋਣ ਲਈ ਆਏ ਹਾਂ ਸੰਗਤਾਂ ਦੇ ਨਾਲ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਤਾਂ ਕਿੱਦਾਂ ਜੀ, ਜਿੱਦਾਂ ਖਾਣ ਪੀਣ ਦਾ ਤਾਂ ਚਲੋ ਲੰਗਰ ਦਾ ਤਾਂ ਸਾਰਾ ਹੈ ਹੀ ਆ, ਪਾਣੀ ਪੂਣੀ ਦਾ, ਨਾਲ ਇੱਕ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਜਿੱਥੇ ਕਿ ਚੈੱਕਅਪ ਵੀ ਚੱਲ ਰਿਹਾ। ਡਾਕਟਰਾਂ ਦੀ ਇੱਕ ਟੀਮ ਉੱਥੇ ਬੈਠੀ ਹੈ, ਸੱਤ ਅੱਠ ਸਾਡੇ ਮਰੀਜ਼ ਜੀ ਆ, ਉਹ ਸਾਰੇ ਆਪਣੀ ਟੀਮ ਦੇ ਨਾਲ ਉੱਥੇ ਆ ਕੇ ਕਾਫੀ ਸੇਵਾ ਕਰ ਰਹੇ ਨੇ। ਹਾਂ ਤਾਂ ਇਹ ਜੀ ਦਰਗਾਹ ਤਾਂ ਬਹੁਤ ਪੁਰਾਣੀ ਹੈ, ਕਹਿੰਦੇ ਆਜ਼ਾਦੀ ਤੋਂ ਪਹਿਲੇ ਦੀ ਹਰ ਤੋਂ ਸੁਣਦੇ ਹੀ ਆ ਆਪਾਂ, ਬਹੁਤ ਪੁਰਾਣੀ ਹੈ ਜੀ। ਬਾਕੀ ਇੱਥੇ ਸਾਈਂ ਜੀ, ਉਹਨਾਂ ਦੇ ਫਾਦਰ ਸਾਹਿਬ ਸ਼ੋਨ ਸਾਹਿਬ ਜੀ ਚਾਲੀ ਪੰਤਾਲੀ ਸਾਲਾਂ ਤੋਂ ਉਹ ਸੇਵਾ ਕਰਦੇ ਸੀਗੇ, ਫਿਰ ਉਹਨਾਂ ਦੇ ਬੇਟੇ, ਹੁਣ ਸਾਡੀ ਭੈਣ ਹੈ, ਬੱਚੀ ਸਾਡੀ ਕਰ ਰਹੀ ਹੈ ਸੇਵਾ ਇੱਥੇ।
ਤੇ ਸੰਗਤ ਆਉਂਦੀ ਆ ਆਪਣੀਆਂ, ਜਿਨ੍ਹਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਸਾਰੇ ਆਉਂਦੇ ਜੀ, ਵੱਧ ਚ ਵੱਧ ਚੜ ਕੇ ਆਉਂਦੇ ਨੇ ਸਾਰੇ ਇੱਥੇ। ਅੱਜ ਦੇ ਦਿਨ ਦਾ ਉਤਸ਼ਾਹ ਤਾਂ ਹੁੰਦਾ ਹੈ, ਤੁਸੀਂ ਥੋੜ੍ਹੀ ਦੇਰ ਰੁਕ ਜਾਓ ਬਸ, ਹੁਣ ਸ਼ੁਰੂ ਹੋ ਰਿਹਾ ਜੀ। ਹੁਣ ਚਾਦਰ ਦਾ ਪ੍ਰੋਗਰਾਮ ਆ, ਬਾਅਦ ਚ ਉੱਪਰ ਪੂਰੀ ਰਾਤ ਹੀ ਚੱਲਣਾ ਇਹ ਪ੍ਰੋਗਰਾਮ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਵੀ ਨਸ਼ਿਆਂ ਤੋਂ ਦੂਰ ਰਹੋ ਤੇ ਪਿਆਰ ਨਾਲ ਰਹੋ ਤੇ ਖੁਸ਼ੀਆਂ ਵੰਡੋ, ਪਰਮਾਤਮਾ ਤੇ ਖੁਸ਼ ਰਹੋ, ਵੱਡਿਆਂ ਦੀ ਸੇਵਾ ਕਰੋ।
ਕਿਹੜੀ ਜਗ੍ਹਾ ਤੇ ਦਰਗਾਹ ਹੈ? ਕਿਹੜੀ ਜਗ੍ਹਾ ਤੇ ਦਰਗਾਹ ਹੈ?
ਇਹ ਆਪਣਾ ਮੈਡੀਕਲ ਕਾਲਜ, ਸਰਕਾਰੀ ਮੈਡੀਕਲ ਕਾਲਜ ਜਿਹੜਾ ਹੈਗਾ, ਉਹਦੇ ਅੰਦਰ ਦਰਗਾਹ ਆ।
ਨਾਮ ਦੱਸ ਕੇ ਜਿਹੜਾ ਤੇ ਮੇਲਾ ਮਨਾਇਆ ਜਾ ਰਿਹਾ, ਕਿਹੜੀ ਜਗ੍ਹਾ ਤੇ ਮੇਲਾ ਮਨਾਇਆ?
ਮੇਰਾ ਨਾਮ ਜੀ ਅਜੇ ਪਾਲ ਹੈ। ਇਹ ਮੇਲਾ ਮੈਡੀਕਲ ਕਾਲਜ ਦੇ ਅੰਦਰ ਮਨਾਇਆ ਜਾ ਰਿਹਾ ਜੀ, ਬਹੁਤ ਲੰਮੇ ਸਮੇਂ ਤੋਂ, ਬਹੁਤ ਪੁਰਾਣੇ ਸਮੇਂ ਤੋਂ। ਸਾਡੇ ਸੁਣਨ ਵਿੱਚ ਇਹੋ ਹੋਇਆ ਵੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਦਰਬਾਰ ਹੈ ਜੀ, ਬਾਬਾ ਗੁੱਜਾ ਪੀਰ ਦਾ ਦਰਬਾਰ ਹੈ। ਅੱਜ ਜੀ ਵੇਖੋ, ਸੰਗਤ ਵਾਸਤੇ ਇੱਥੇ ਸਾਰੀ ਸੰਗਤ ਵਾਸਤੇ ਛਬੀਲ ਦਾ ਪ੍ਰਬੰਧ ਹੈ ਜੀ ਤੇ ਸਾਰੀ ਰਾਤ ਲੰਗਰ ਦਾ ਪ੍ਰਬੰਧ ਹੈ ਜੀ।
ਕਿਹੜੇ ਕਿਹੜੇ ਕਵਾਲ ਜਾਂ ਤੇ ਅਹ, ਪਹੁੰਚ ਰਹੇ?
ਇੱਥੇ ਗਗਨ ਬ੍ਰਦਰ ਆ ਰਹੇ ਨੇ ਜੀ ਤੇ ਰਾਹੁਲ ਅਲਮਸਤ ਆ ਰਹੇ ਨੇ। ਹਾਂਜੀ, ਆ ਬਹੁਤ ਪ੍ਰਬੰਧ ਹੈ ਜੀ, ਸਾਰੇ ਹੀ ਸਾਰੇ ਜਣੇ ਸੰਯੋਗ ਕਰ ਰਹੇ ਨੇ।
ਐਂਬੂਲੈਂਸ ਵਗੈਰਾ ਜੀ?
ਹਾਂਜੀ।
ਭਗਤਾਂ ਵਿੱਚ ਕਿ- ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ ਇਸ ਮੇਲੇ ਦਾ?
ਭਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਜੀ। ਬਹੁਤ ਲੰਮੇ ਸਮੇਂ ਤੋਂ ਸਾਰੇ ਹੀ ਇੱਥੇ ਸੰਗਤ ਆਂਦੀ ਹੈ, ਹੁੰਮ ਹੁਮਾ ਕੇ ਆਉਂਦੇ ਨੇ ਸਾਰੇ। ਇਹ ਦਰਬਾਰ ਤੋਂ ਸਰਕਾਰ ਕੋ ਆਪਣੀਆਂ ਝੋਲੀਆਂ ਭਰਦੇ ਨੇ, ਆਸਾਂ ਮੁਰਾਦਾਂ ਆਪਣੀਆਂ ਪੂਰੀਆਂ ਕਰਕੇ ਇੱਥੋਂ ਜਾਂਦੇ ਨੇ। ਕਾਫੀ ਲੰਮੇ ਸਮੇਂ ਤੋਂ ਇਸ ਦਰਬਾਰ ਤੇ ਜੁੜਿਆ ਜੀ। ਸਾਡੀਆਂ ਆਪਣੀਆਂ ਸਾਰੀਆਂ ਮਨੋਕਾਮਨਾ ਇੱਥੋਂ ਪੂਰੀਆਂ ਹੋਈਆਂ ਤੇ ਜਿੰਨੀ ਵੀ ਸੰਗਤ ਇੱਥੇ ਆਂਦੀ ਹੈ, ਉਹ ਝੋਲੀਆਂ ਭਰ ਕੇ ਜਾਂਦੀ। ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਬਾਬਾ ਗੁੱਜਾ ਪੀਰ ਦਰਬਾਰ ਤੋਂ।